ਮਾਨ ਸਾਹਿਬ, ਅੱਜ ਦਾ ਤਰਨ ਤਾਰਨ ਦਾ ਨਤੀਜਾ ਕਿਵੇਂ ਦੇਖਦੇ ਹੋ?
ਇਹ ਅਸੀਂ ਸਮਝਦੇ ਸੀਗੇ ਕਿ ਅਸੀਂ ਚੰਗਾ ਕਰਾਂਗੇ, ਪਰ ਚੰਗਾ ਤਾਂ ਵੀ ਅਸੀਂ ਕਰਤਾ ਹੈ। ਪਰ ਜਿਹੜੇ ਸਾਡੇ ਸਾਥੀ ਪਾਰਟੀ ਸੀ, ਉਹ ਬਿਆਨ ਦੇ ਰਹੀ ਸੀ ਇਹ ਕਿ ਜਿਹੜਾ ਇਹ ਕੈਂਡੀਡੇਟ ਹੈ, ਇਹ ਕੈਂਡੀਡੇਟ ਹੈਗਾ ਉਹ ਪਾਰਟੀ ਦਾ ਕਿਹੜੀ ਹੈ ਇਹ ਵਾਰਸ ਪੰਜਾਬ ਦੀ। ਪਰ ਇਹ ਨਹੀਂ ਸੀ ਕਹਿੰਦੀ ਕਿ ਇਹ ਸਾਂਝਾ ਕੈਂਡੀਡੇਟ ਹੈ। ਜੇ ਸਾਂਝਾ ਕੈਂਡੀਡੇਟ ਕਹਿ ਦਿੰਦੀ ਤਾਂ ਫਿਰ ਆਪਾਂ ਨੂੰ ਵੋਟਾਂ ਬਹੁਤ ਜ਼ਿਆਦਾ ਪੈਣੀਆਂ ਸੀਗੀਆਂ। ਉਹ ਵਾਰਸ ਪੰਜਾਬ ਦਾ ਕਹਿਣ ਦੇ ਨਾਲ ਵੋਟ ਪੂਰੀ ਤਰ੍ਹਾਂ ਨਹੀਂ ਪਈ ਸਾਨੂੰ।
ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਜਿਸ ਤਰੀਕੇ ਨਾਲ ਉੱਭਰ ਕੇ ਆਈ ਹੈ, ਸੈਕੰਡ ਨੰਬਰ ਤੇ ਰਹੀ ਹੈ ਪਾਰਟੀ ਜਦੋਂ?
ਹਾਂ, ਪਰ ਜੇ ਸੁਲ੍ਹਾ ਕਰ ਲੈਣ ਸਾਰਿਆਂ ਦੇ ਨਾਲ ਤਾਂ ਫਿਰ ਅਗਲੀ ਸਰਕਾਰ ਅਕਾਲੀ ਦਲ ਬਣ ਸਕਦੀ ਹੈ।
ਜੀ, ਸਾਰੇ ਨਾਲ ਕਿਹਨਾਂ ਨਾਲ ਅਕਾਲੀ ਦਲ ਸੁਲ੍ਹਾ ਕਰਦੀ ਜੀ?
ਜਿਹੜੇ ਬਾਕੀ ਦੇ ਅਕਾਲੀ ਹੈ ਜੀ।
ਅੱਛਾ।
ਜੇ ਕੋਈ ਸਮਝੌਤੇ ਦੀ ਪੇਸ਼ਕਸ਼ ਹੁੰਦੀ ਹੈ, ਤੁਹਾਡੀ ਪਾਰਟੀ ਦਾ ਕੀ ਸਟੈਂਡ ਹੋਊ?
ਅਸੀਂ ਪਾਰਟਿਸਪੇਟ ਕਰਾਂਗੇ ਜੀ, ਦੇਖਾਂਗੇ ਮਾਹੌਲ ਤੇ ਜਾਵਾਂਗੇ ਜ਼ਰੂਰ। ਅਸੀਂ ਇੱਕਦਮ ਨਾ ਨਹੀਂ ਕਰ ਦਾਂਗੇ।